ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਕਿਹਾ ਕਿ ਆਮ ਆਦਮੀ ਪਾਰਟੀ ਨਸ਼ਿਆਂ ਤੇ ਭ੍ਰਿਸ਼ਟਾਚਾਰ ਵਿਰੁੱਧ ਝੂਠੀ ਜੰਗ ਲੜ ਰਹੀ ਹੈ। ਦਿੱਲੀ ਨੂੰ ਸ਼ਰਾਬ ਵਿੱਚ ਡੁਬੋਣ ਤੋਂ ਬਾਅਦ ਹੁਣ ਉਹ ਪੰਜਾਬ ਨੂੰ ਧੋਖਾ ਦੇ ਰਹੇ ਹਨ।
ਨਸ਼ੇ ਔਰ ਭ੍ਰਸ਼ਟਾਚਾਰ ਦੇ ਖਿਲਾਫ ਝੂਠੀ ਜੰਗ ਆਪਦਾ ਪਾਰਟੀ ਲੜ ਰਹੀ ਹੈ। ਆਪਦਾ ਨੇ ਪਹਿਲੇ ਦਿੱਲੀ ਨੂੰ ਸ਼ਰਾਬ ਸ਼ਰਾਬ ਚ ਡੁਬੋਇਆ, ਹੁਣ ਪੰਜਾਬ ਨੂੰ ਧੋਖਾ ਦੇਣ ਚੱਲੇ। ਸ਼ੀਸ਼ ਮਹਿਲ ਦੇ ਸ਼ਹਿਨਸ਼ਾਹ, ਭ੍ਰਸ਼ਟਾਚਾਰ ਦੇ ਮਸੀਹਾ ਕੇਜਰੀਵਾਲ ਸਾਹਿਬ ਦਿੱਲੀ ਤੋਂ ਭੱਜ ਕੇ ਹੁਣ ਪੰਜਾਬ ਆ ਗਏ। ਦਿੱਲੀ ਦੀ ਜਨਤਾ ਨੇ ਨਕਾਰਤਾ, ਹੁਣ ਉਹਨਾਂ ਨੂੰ ਕੁੰਭਕਰਨ ਦੀ ਨੀਂਦ ਚ ਜਾਗੇ ਨੇ ਕਿ ਪੰਜਾਬ 'ਚ ਸ਼ਰਾਬ ਮਾਫੀਆ ਦੇ ਹਵਾਲੇ ਜਿਹੜੀ ਸੀ ਉਹਨੂੰ ਕੱਢਣਾ। ਪਹਿਲੇ ਦਿੱਲੀ ਦੇ ਅੰਦਰ ਜੋ ਤੁਸੀਂ ਕੀਤਾ, ਪਾਠਸ਼ਾਲਾ ਦੀ ਜਗ੍ਹਾ ਮਧੂਸ਼ਾਲਾ ਖੋਲਤੀ। ਪਿਛਲੇ ਤਿੰਨਾਂ ਸਾਲਾਂ 'ਚ ਸੈਂਕੜੋ ਯੁਵਕ ਨਸ਼ਿਆਂ ਦੇ ਕਾਰਨ ਉਹਨਾਂ ਦੀ ਮੌਤ ਹੋ ਗਈ, ਨਸ਼ੇ ਦਾ ਸ਼ਿਕਾਰ ਹੋ ਗਏ। ਪੰਜਾਬ ਤੁਹਾਡੀ ਸਰਕਾਰ ਦੇ ਰਾਜ 'ਚ ਗੈਂਗਸਟਰ, ਨਸ਼ਿਆਂ ਦੇ ਸੁਦਾਗਰਾਂ ਦੀ ਗ੍ਰਿਫਤ 'ਚ ਫਸ ਚੁੱਕਾ। ਔਰ ਕੇਜਰੀਵਾਲ ਸਾਹਿਬ ਕਹਿੰਦੇ ਨੇ ਕੇਜਰੀਵਾਲ ਫਾਈਟਸ ਡਰੱਗ, ਪਾਠਸ਼ਾਲਾ ਦੀ ਜਗ੍ਹਾ ਮਧੂਸ਼ਾਲਾ ਖੋਲਣ ਵਾਲਾ ਕੇਜਰੀਵਾਲ ਲਵਜ਼ ਲੀਕਰ, ਜਦਕਿ ਇਹ ਸੱਚ ਹੈ ਕਿ ਸ਼ਰਾਬ ਦੇ ਘੁਟਾਲਿਆਂ ਦਾ ਕੋਈ ਮਾਸਟਰਮਾਈਂਡ ਹੈ ਤਾਂ ਆਪਦਾ ਪਾਰਟੀ ਹੈ।